ਪਿੰਡ ਭਾਰਟਾ ਕਲਾਂ ਸਾਲਾਨਾ ਜੋੜ ਮੇਲਾ ਜੋ ਆ ਆ ਤੁਸੀਂ ਦੇਖ ਸਕਦੇ ਹੋ, ਠੰਡੇ ਮਿੱਠੇ ਜਲ ਦੀ ਜਿਹੜੀ ਆ ਉਹ ਛਬੀਲ ਲੱਗੀ ਹੋਈ ਆ। ਬਾਹਰ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਹੋਈ ਆ ਔਰ ਸੇਵਾਦਾਰਾਂ ਵੱਲੋਂ ਜਿਹੜੀ ਆ ਉਹ ਸੇਵਾ ਨਿਭਾਈ ਜਾ ਰਹੀ ਆ।
ਜੈ ਪੀਰਾਂ ਦੀ, ਹੋ ਜੈ ਪੀਰਾਂ ਦੀ। ਪਹਿਲਾਂ ਅੱਗੇ ਹੱਥ ਫੈਲਾ ਕੇ ਕੀਤੀ ਮੈਂ ਰਜੋਹੀ, ਪਹਿਲਾਂ ਅੱਗੇ ਹੱਥ ਫੈਲਾ ਕੇ ਕੀਤੀ ਮੈਂ ਖੁਦਾ ਦੀ ਖਿਦਮਤ ਕਰਕੇ ਮੈਂ ਫਿਰ ਉਹਨੂੰ ਪਾਇਆ ਹੈ। ਨੀ ਮੈਂ ਪੰਜ ਨਮਾਜ਼ਾਂ, ਨੀ ਮੈਂ ਪੰਜ ਨਮਾਜ਼ਾਂ, ਨੀ ਮੈਂ ਪੰਜ ਨਮਾਜ਼ਾਂ ਪੜ੍ਹ ਕੇ ਰੁੱਸਿਆ ਪੀਰ ਮਨਾਇਆ ਹੈ। ਨੀ ਮੈਂ ਪੰਜ ਨਮਾਜ਼ਾਂ ਪੜ੍ਹ ਕੇ ਰੁੱਸਿਆ ਪੀਰ ਮਨਾਇਆ ਹੈ। ਨੀ ਮੈਂ ਪੰਜ ਨਮਾਜ਼ਾਂ ਪੜ੍ਹ ਕੇ ਰੁੱਸਿਆ ਪੀਰ ਮਨਾਇਆ ਹੈ। ਨੀ ਮੈਂ ਪੰਜ। ਹਰ ਪਾਸੇ ਵਿੱਚ ਜੰਨਤ ਨੀ, ਹਰ ਪਾਸੇ ਹਾਂ ਜਦ ਵੀ ਮੈਂ ਦੋਜ਼ਖ ਵਿੱਚ ਆਈ, ਉਹ ਜੋ ਮੇਰੀ ਮੰਜ਼ਿਲ ਨੀ। ਹਾਂ ਜਦ ਵੀ ਮੈਂ ਦੋਜ਼ਖ ਵਿੱਚ ਆਈ, ਉਹ ਜੋ ਮੇਰੀ, ਹਾਂ ਜਦ ਵੀ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।
ਨਿੱਤ ਖੈਰ ਮੰਗਾ ਸੋਹਣਿਆ ਮੈਂ ਤੇਰੀ, ਨਿੱਤ ਖੈਰ ਮੰਗਾ ਸੋਹਣਿਆ ਮੈਂ। ਤੇਰੇ ਪੈਰਾਂ ਦੀ ਅਖੀਰ ਹੋਵੇ ਮੇਰੀ, ਹਾਂ ਤੇਰੇ ਪੈਰਾਂ ਦੀ, ਤੇਰੇ ਪੈਰਾਂ ਦੀ ਅਖੀਰ ਹੋਵੇ ਮੇਰੀ। ਦੁਆ ਨਾ ਕੋਈ ਹੋਰ ਮੰਗਦੀ, ਨਿੱਤ ਖੈਰ ਮੰਗਾ ਸੋਹਣਿਆ ਮੈਂ ਤੇਰੀ, ਦੁਆ ਨਾ ਕੋਈ ਹੋਰ ਮੰਗਦੀ।
ਤੁਸੀਂ ਦੇਖ ਪਾ ਰਹੇ ਹੋ ਪਿੰਡ ਭਾਰਟਾ ਕਲਾਂ ਤੋਂ ਜਿਹੜਾ ਆ ਕਿ ਹਰ ਸਾਲ ਇਹ ਸਾਲਾਨਾ ਜੋੜ ਮੇਲਾ ਜਿਹੜਾ ਉਹ ਮਨਾਇਆ ਜਾਂਦਾ ਆ। ਕਾਫੀ ਜਿਹੜੇ ਆ ਦੂਰੋਂ ਦੂਰੋਂ ਜਿਹੜੇ ਮਤਲਬ ਮਸ਼ਹੂਰ ਜਿਹੜੇ ਕਲਾਕਾਰ ਆ, ਉਹ ਇਸ ਮੌਕੇ ਤੇ ਪਹੁੰਚਦੇ ਨੇ ਔਰ ਅਤੁੱਟ ਲੰਗਰ ਜਿਹੜਾ ਆ ਇਸ ਮੌਕੇ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਔਰ ਸੇਵਾਦਾਰ ਸੇਵਾ ਕਰਨ ਲੱਗੇ ਹੋਏ ਨੇ। ਅਤੁੱਟ ਲੰਗਰ ਵੀ ਜਿਹੜਾ ਆ ਇਸ ਮੌਕੇ ਤੇ ਵਰਤਾਇਆ ਜਾ ਰਿਹਾ ਹੈ। ਔਰ ਇੱਧਰ ਤੁਸੀਂ ਦੇਖ ਪਾ ਰਹੇ ਹੋ ਸੇਵਾਦਾਰ ਵੀ ਬਾਖੂਬੀ ਜਿਹੜੀ ਉਹ ਸੇਵਾ ਨਿਭਾ ਰਹੇ ਨੇ। ਇੱਧਰ ਜਿਹੜੀ ਆ ਬਰਤਨਾਂ ਦੀ ਸੇਵਾ ਜਿਹੜੀ ਆ ਬਰਤਨਾਂ ਦੀ ਸੇਵਾ ਜਿਹੜੀ ਆ ਉਹ ਇੱਥੇ ਨਿਭਾਈ ਜਾ ਰਹੀ ਆ। ਔਰ ਸਾਡੀ ਕੋਸ਼ਿਸ਼ ਹੈਗੀ ਆ ਕਿ Nawanshahr Doaba YouTube channel ਦੇ ਉੱਪਰ ਤੁਹਾਨੂੰ ਇੱਧਰ ਵੀ ਜਿਹੜੀ ਆ ਛਬੀਲ ਲੱਗੀ ਹੋਈ ਆ, ਠੰਡੇ ਮਿੱਠਾ ਜਲ ਜਿਹੜਾ ਆ ਇੱਥੇ ਵੀ ਲਾਇਆ ਜਾ ਰਿਹਾ ਆ। ਸਾਡੀ ਕੋਸ਼ਿਸ਼ ਹੈ ਕਿ ਹਰ ਜਗ੍ਹਾ ਦੀ ਤੁਹਾਨੂੰ ਤਸਵੀਰ ਜਿਹੜੀ ਆ ਉਹ ਦਿਖਾਈ ਜਾ ਸਕੇ।
ਕੜੂ ਤੇਰਾ ਲਗੜੂ ਤਹੂਰਾ, ਤੇਰਾ ਲਗੜੂ ਤਹੂਰਾ, ਕਰੂੰਗੀ ਤੇਰਾ ਪੂਰਾ, ਕਰੂੰਗੀ ਤੇਰਾ ਪੂਰਾ, ਕੰਮ ਜਾਊਂ ਤੇਰਾ ਪੂਰਾ, ਕੰਮ ਜਾਊਂ ਤੇਰਾ, ਤੁਝੇ ਭਲਾਉਂ ਤੇ ਜਨਾਬੀਆ, ਤੁਝੇ ਭਲਾਉਂ ਤੇ ਉਹ ਜੋ ਬਣ ਜਾਵੇ ਮੈਂ ਪੀ ਲੂੰਗੀ, ਜੋ ਬਣ ਜਾਵੇ ਮੈਂ ਪੀ ਲੂੰਗੀ, ਅੰਮ੍ਰਿਤ ਜਾਮ ਸਮਝ ਪੀ ਲੂੰਗੀ, ਅੰਮ੍ਰਿਤ ਜਾਮ ਸਮਝ ਪੀ ਲੂੰਗੀ।
ਜਿਹੜੀ ਹੈਗੀ ਆ, ਤੁਸੀਂ ਦੇਖ ਸਕਦੇ ਹੋ ਕਿ ਦੂਰ ਦੂਰ ਤੱਕ ਜਿਹੜੀ ਆ ਉਹ ਦੁਕਾਨਾਂ ਲੱਗੀਆਂ ਹੋਈਆਂ ਨੇ, ਖਰੀਦਦਾਰੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਔਰ ਇਹ ਤੁਸੀਂ ਅੰਦਰ ਦੇਖ ਸਕਦੇ ਹੋ, ਸੇਲਾਂ ਵਗੈਰਾ ਜਿਹੜੀਆਂ ਇੱਥੇ ਉਹ ਲੱਗੀਆਂ ਹੋਈਆਂ ਨੇ। ਔਰ ਦੇਖ ਸਕਦੇ ਹੋ ਦੂਰ ਦੂਰ ਤੱਕ ਜਿਹੜਾ ਹੈਗਾ, ਕਾਫੀ ਦੂਰ ਦੂਰ ਤੱਕ ਦੁਕਾਨਾਂ ਲੱਗੀਆਂ ਹੋਈਆਂ ਨੇ ਔਰ ਖਰੀਦਦਾਰੀ ਜਿਹੜੀ ਆ ਉਹ ਇਸ ਮੌਕੇ ਤੇ ਕੀਤੀ ਜਾ ਰਹੀ ਹੈ। ਜਿੱਥੇ ਤੱਕ ਵੀ ਤੁਹਾਡੀ ਨਜ਼ਰ ਜਾਏਗੀ, ਉੱਥੇ ਤੱਕ ਜਿਹੜੀ ਆ ਦੁਕਾਨਾਂ ਹੀ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ, ਕਿਉਂਕਿ ਇਹ ਕਾਫੀ ਜਿਹੜਾ ਆ ਕਿ ਭਾਰੀ ਮੇਲਾ ਜਿਹੜਾ ਹੈ ਹੁੰਦਾ ਹੈਗਾ ਆ। ਔਰ Nawanshahr Doaba YouTube channel ਦੇ ਉੱਪਰ ਤੁਸੀਂ ਇਹ ਵੀਡੀਓ ਨੂੰ ਦੇਖਦੇ ਸਾਰ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਜਿਹੜੀ ਆ ਉਹ ਤੁਹਾਡੇ ਤੱਕ ਪਹੁੰਚਦੀ ਰਹੇ। ਦੇਖ ਸਕਦੇ ਹਾਂ ਕਿ ਬਾਹਰ ਵੀ ਜਿਹੜੀਆਂ ਉਹ ਦੁਕਾਨਾਂ ਇੱਧਰ ਲੱਗੀਆਂ ਹੋਈਆਂ ਨੇ, ਇੱਥੇ ਵੀ ਖਰੀਦਦਾਰੀ ਜਿਹੜੀ ਆ ਉਹ ਚੱਲ ਰਹੀ ਹੈਗੀ ਆ। ਔਰ ਸਾਡੀ ਕੋਸ਼ਿਸ਼ ਹੈ ਕਿ ਤੁਹਾਨੂੰ Nawanshahr Doaba YouTube channel ਦੇ ਉੱਪਰ ਹਰ ਇੱਕ ਤਸਵੀਰ ਜਿਹੜੀ ਆ ਉਹ ਦਿਖਾਈ ਜਾਵੇ। ਔਰ ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ।
ਜਦੋਂ ਮਾਂ ਮੇਰੀ ਹੀ ਮੈਥੋਂ ਦੂਰ ਹੋਈ, ਮੇਰੀ ਰੂਹ ਸੀ ਚੂਰੋ ਚੂਰ ਹੋਈ। ਜਦੋਂ ਮਾਂ ਮੇਰੀ ਹੀ ਮੈਥੋਂ ਦੂਰ ਹੋਈ, ਮੇਰੀ ਰੂਹ ਸੀ ਚੂਰੋ ਚੂਰ ਹੋਈ। ਨਾ ਪਿਆਰ ਮਿਲੇ ਮਾਂ ਵਰਗਾ, ਨਾ ਪਿਆਰ ਮਿਲੇ ਮਾਂ ਵਰਗਾ, ਏ ਠੰਡੀਆਂ ਛਾਵਾਂ ਹੁੰਦੀਆਂ। ਲੱਖ ਹੋਵਣ ਜਾਤੀਆਂ ਤੇ ਮਾਵਾਂ ਮਾਵਾਂ ਹੁੰਦੀਆਂ, ਲੱਖ ਹੋਵਣ ਜਾਤੀਆਂ ਤੋਂ ਮਾਵਾਂ ਮਾਵਾਂ ਹੁੰਦੀਆਂ, ਮਾਵਾਂ ਮਾਵਾਂ ਹੁੰਦੀਆਂ, ਮਾਵਾਂ ਮਾਵਾਂ ਹੁੰਦੀਆਂ ਨੇ, ਮਾਵਾਂ ਮਾਵਾਂ ਹੁੰਦੀਆਂ ਨੇ। ਸੋ ਸਾਡੇ ਅੰਕਲ ਜੀ ਵੱਲੋਂ ਬਹੁਤ ਸਾਰਾ ਆਸ਼ੀਰਵਾਦ ਮਾਵਾਂ ਦੇ ਨਾਂ ਤੇ, ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਦੀ ਸੀ ਮੇਰੀ ਮਾਂ ਦਾ ਹਿਰਦਾ ਹਿੱਲਦਾ ਸੀ, ਜਦ ਪੁੱਤ ਪੁੱਤ ਆਖ ਬੁਲਾਉਂਦੀ ਸੀ, ਫੁੱਲ ਵਾਂਗਰ ਚਿਹਰਾ ਖਿਲਦਾ ਸੀ। ਸ਼ੁਕਰੀਆ ਭਾਜੀ।
ਜਦ ਚੋਟ ਕੋਈ ਮੈਨੂੰ ਲੱਗਦੀ ਸੀ, ਮੇਰੀ ਮਾਂ ਦਾ ਹਿਰਦਾ ਹਿੱਲਦਾ ਸੀ। ਜਦ ਪੁੱਤ ਪੁੱਤ ਆਖ ਬੁਲਾਉਂਦੀ ਸੀ, ਫੁੱਲ ਵਾਂਗਰ ਚਿਹਰਾ ਖਿਲਦਾ ਸੀ। ਜਦ ਪੁੱਤ ਪੁੱਤ ਆਖ ਬੁਲਾਉਂਦੀ ਸੀ, ਫੁੱਲ ਵਾਂਗਰ ਚਿਹਰਾ ਖਿਲਦਾ ਸੀ। ਜੇ ਮਾਂ ਹੋਵੇ ਸਿਰ ਉੱਤੇ, ਮੇਰੀ ਮਾਂ ਦੇ ਜਾਨ ਕੌਣ ਫੜੇ ਫੜ ਮੱਥਾ, ਜਿਸ ਥਾਂ ਤੇ ਮਾਂ ਨਾ ਦਿਸਦੀ, ਮਾਂ ਨਾ ਦਿਸਦੀ, ਉਹ ਸੁੰਨੀਆਂ ਥਾਵਾਂ ਹੁੰਦੀਆਂ ਨੇ। ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ। ਸੂਰਜ ਵਾਂਗੂ ਤਪਦਾ, ਕਦੇ ਸ਼ਾਮ ਸਵੇਰੇ ਵਰਗਾ ਆ। ਦੋਸਤ ਵੀ ਖੋਲੋ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ। ਭਾਜੀ, ਢੋਲ ਖੋਲ ਦੇ ਯਾਰ ਭਰਾ ਮੇਰਾ, ਢੋਲ ਖੋਲ ਨਹੀਂ ਪੈਂਦਾ। ਕਰਦਾ ਵੇਖ ਤਰੱਕੀ ਮੈਥੋਂ ਸਾੜਾ ਨਹੀਂ ਹੁੰਦਾ। ਕਰਦਾ ਵੇਖ ਤਰੱਕੀ ਮੈਥੋਂ ਸਾੜਾ ਨਹੀਂ ਹੁੰਦਾ। ਮਾਂ ਤੇਰੇ ਵਾਂਗੂ ਚਾਹ ਕੇ ਕਿਸੇ ਦਾ ਮਾੜਾ ਨਹੀਂ ਹੁੰਦਾ। ਤੇਰੇ ਵਾਂਗੂ ਚਾਹ ਕੇ ਕਿਸੇ ਦਾ ਮਾੜਾ ਨਹੀਂ ਹੁੰਦਾ। ਤਾਈਓ ਤੇਰਾ ਕੱਲਾ ਸਿੱਧੂ, ਤੇਰਾ ਕੱਲਾ ਲੋਕਾਂ ਲਈ ਬਥੇਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਮਾਂ ਮੈਨੂੰ ਲੱਗਦਾ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿੰਨਵੇਂ।